ਜਦੋਂ ਹਨੇਰੇ ਤੋਂ ਇੱਕ ਨਵੀਂ ਸਵੇਰ ਨੇ ਜਨਮ ਲਿਆ। ਉਹ ਸਮਾਂ ਅਜਿਹਾ ਸੀ ਕਿ ਜਦੋਂ ਭਾਰਤ ਦੀ ਧਰਤੀ 'ਤੇ ਹਨੇਰਾ ਛਾਇਆ ਹੋਇਆ ਸੀ। ਇਹ ਹਨੇਰਾ ਸਿਰਫ ਰਾਤ ਦਾ ਨਹੀਂ ਸੀ, ਬਲਕਿ ਅਗਿਆਨਤਾ, ਅੰਧ ਵਿਸ਼ਵਾਸ, ਜਾਤ ਪਾਤ, ਧਾਰਮਿਕ ਕੱਟੜਤਾ ਦਾ ਸੀ। ਇੱਕ ਪਾਸੇ ਵਿਦੇਸ਼ੀ ਹਮਲਿਆਂ ਦਾ ਜ਼ੋਰ ਸੀ, ਦੂਜੇ ਪਾਸੇ ਧਰਮ ਦੇ ਨਾਂ 'ਤੇ ਪਖੰਡ, ਕਰਮਕਾਂਡ ਦਾ ਬੋਲਬਾਲਾ ਸੀ। ਇਨਸਾਨ ਨੂੰ ਇਨਸਾਨੀਅਤ ਨਹੀਂ, ਉਸ ਦੀ ਜਾਤ ਤੋਂ ਜਾਣਿਆ ਜਾਂਦਾ ਸੀ। ਅਮੀਰ ਗਰੀਬ ਵਿੱਚ ਬਹੁਤ ਫਰਕ ਸੀ। ਪੁਜਾਰੀ ਅਤੇ ਮੌਲਵੀਆਂ ਨੇ ਧਰਮ ਨੂੰ ਆਪਣੀ ਜਾਗੀਰ ਬਣਾ ਲਿਆ ਸੀ। ਪ੍ਰੇਮ, ਦਇਆ, ਨਿਮਰਤਾ ਦਾ ਭਾਵ ਮੰਨੋ ਖਤਮ ਹੀ ਹੋ ਗਿਆ ਸੀ। ਇਸ ਹਨੇਰੇ ਸਮੇਂ ਵਿੱਚ ਕੁਦਰਤ ਇੱਕ ਨਵੀਂ ਸਵੇਰ ਦੀ ਤਿਆਰੀ ਕਰ ਰਹੀ ਸੀ। ਮਹਿਤਾ ਕਾਲੂ ਦੇ ਘਰ ਇੱਕ ਬਾਲਕ ਨੇ ਜਨਮ ਲਿਆ, ਜਿਸ ਦਾ ਨਾਮ ਨਾਨਕ ਰੱਖਿਆ ਗਿਆ। Guru Nanak Dev Ji ਸਿੱਖ ਧਰਮ ਦੇ ਸੰਸਥਾਪਕ ਅਤੇ ਪਹਿਲੇ ਗੁਰੂ ਹੋਏ ਹਨ। ਉਹਨਾਂ ਦਾ ਜਨਮ ਸਾਲ ਚੌਦਾਂ ਸੌ ਉਣਹੱਤਰ ਵਿੱਚ ਪਿੰਡ ਤਲਵੰਡੀ ਵਿਖੇ ਹੋਇਆ, ਜਿਸ ਨੂੰ ਹੁਣ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਇਹ ਮੌਜੂਦਾ ਪਾਕਿਸਤਾਨ ਵਿੱਚ ਲਾਹੌਰ ਸ਼ਹਿਰ ਦੇ ਨੇੜੇ ਸਥਿਤ ਹੈ। ਦੁਨੀਆ ਭਰ ਦੇ ਸਿੱਖ ਕੱਤਕ ਦੇ ਮਹੀਨੇ ਵਿੱਚ ਪੂਰਨਮਾਸ਼ੀ ਵਾਲੇ ਦਿਨ Guru Nanak Dev Ji ਦਾ ਪ੍ਰਕਾਸ਼ ਪੁਰਬ ਮਨਾਉਂਦੇ ਹਨ। Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਪਿੰਡ ਦੇ ਲੇਖਾਕਾਰ ਸਨ। ਉਹਨਾਂ ਦੀ ਮਾਤਾ ਮਾਤਾ ਤ੍ਰਿਪਤਾ ਜੀ ਨੂੰ ਇੱਕ ਸਧਾਰਨ ਅਤੇ ਧਾਰਮਿਕ ਔਰਤ ਦੱਸਿਆ ਗਿਆ ਹੈ। ਉਹਨਾਂ ਦੀ ਇੱਕ ਵੱਡੀ ਭੈਣ, ਜਿਨ੍ਹਾਂ ਦਾ ਨਾਮ ਬੇਬੇ ਨਾਨਕੀ ਸੀ। ਛੋਟੀ ਉਮਰ ਵਿੱਚ ਹੀ ਉਹ ਅਕਸਰ ਆਪਣੇ ਅਧਿਆਪਕਾਂ ਅਤੇ ਬਜ਼ੁਰਗਾਂ ਨੂੰ ਆਪਣੇ ਗਿਆਨ ਦੀ ਉੱਤਮਤਾ ਨਾਲ ਹੈਰਾਨ ਕਰ ਦਿੰਦੇ ਸਨ। ਜਦੋਂ ਨਾਨਕ ਦਸ ਸਾਲ ਦੀ ਉਮਰ ਦੇ ਹੋਏ ਤਾਂ ਪਿਤਾ ਕਾਲੂ ਜੀ ਨੇ ਕੁੱਲ ਰੀਤ ਅਨੁਸਾਰ ਜਨੇਊ ਧਰਮ ਦੀ ਰੱਖਿਆ ਲਈ ਕੁੱਲ ਪੁਰੋਹਿਤ ਪੰਡਿਤ ਹਰਦਿਆਲ ਨੂੰ ਬੁਲਾਇਆ। ਜਨੇਊ ਦੀਆਂ ਸਭ ਸ਼ਾਸਤਰੀ ਵਿਧੀਆਂ ਨੂੰ ਪੂਰਾ ਕਰਨ ਤੋਂ ਬਾਅਦ ਪੁਰੋਹਿਤ ਜੀ ਨਾਨਕ ਜੀ ਨੂੰ ਜਨੇਊ ਪਹਿਨਾਉਣ ਲਈ ਅੱਗੇ ਵਧੇ ਤਾਂ ਨਾਨਕ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਪੰਡਿਤ ਤੋਂ ਪੁੱਛਿਆ ਕਿ ਇਸ ਦਾ ਕੀ ਲਾਭ ਹੋਵੇਗਾ। ਪੰਡਿਤ ਜੀ ਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਈ, ਕਿਉਂਕਿ ਉਹਨਾਂ ਤੋਂ ਅਜਿਹੇ ਸਵਾਲ ਅੱਜ ਤੱਕ ਕਿਸੇ ਨੇ ਨਹੀਂ ਕੀਤੇ ਸਨ। ਪੰਡਿਤ ਨੇ ਲਾਭਾਂ ਦੀ ਵਿਆਖਿਆ ਕਰਨੀ ਸ਼ੁਰੂ ਕੀਤੀ ਅਤੇ ਕਿਹਾ ਕਿ ਇਹ ਧਾਗਾ ਕੋਈ ਸਧਾਰਨ ਧਾਗਾ ਨਹੀਂ, ਬਲਕਿ ਇਹ ਉੱਚ ਜਾਤ ਦੇ ਹਿੰਦੂਆਂ ਦੀ ਨਿਸ਼ਾਨੀ ਹੈ। ਇਸ ਤੋਂ ਬਿਨਾਂ ਵਿਅਕਤੀ ਸ਼ੂਦਰ ਦੇ ਸਮਾਨ ਹੈ।
ਨਾਨਕ ਜੀ ਨੇ ਕਿਹਾ, ਮੇਰੇ ਵਿਚਾਰ ਵਿੱਚ ਇਹ ਜਨੇਊ ਹਰੇਕ ਮਨੁੱਖ ਵਿੱਚ ਵੰਡੀ ਕਰਕੇ ਮਤਭੇਦ ਪੈਦਾ ਕਰਦਾ ਹੈ। ਤੁਸੀਂ ਕਿਹਾ ਕਿ ਇਹ ਉੱਚ ਜਾਤ ਦੀ ਨਿਸ਼ਾਨੀ ਹੈ। ਮੇਰੀ ਨਜ਼ਰ ਵਿੱਚ ਉੱਚ ਜਾਤ ਵਾਲਾ ਉਹ ਹੈ ਜਿਸ ਨੇ ਉੱਚ ਅਤੇ ਨੇਕ ਕਰਮ ਕੀਤੇ ਹੋਣ। ਪਵਿੱਤਰ ਵੀ ਉਹੀ ਹੈ ਜਿਸ ਦੇ ਕਰਮ ਪਵਿੱਤਰ ਹੋਣ। ਨੀਚ ਉਹ ਹੈ ਜਿਸ ਦੇ ਕਰਮ ਨੀਚ ਅਤੇ ਬੁਰੇ ਹਨ। ਅਤੇ ਇਹ ਧਾਗਾ ਤਾਂ ਕੱਚਾ ਹੈ, ਇਹ ਮੈਲਾ ਹੋਵੇਗਾ ਅਤੇ ਨਵਾਂ ਧਾਗਾ ਪਾਉਣਾ ਪਵੇਗਾ। ਅਸਲ ਸਨਮਾਨ ਤਾਂ ਨੇਕ ਜੀਵਨ ਬਿਤਾਉਣ ਨਾਲ ਹੋ ਸਕਦਾ ਹੈ ਅਤੇ ਪਰਮਾਤਮਾ ਦਾ ਨਾਮ ਜਪਣ ਨਾਲ ਹੋ ਸਕਦਾ ਹੈ। ਇਹ ਧਾਗਾ ਮਨੁੱਖ ਦੇ ਅਗਲੇ ਜਨਮ ਵਿੱਚ ਕਿਵੇਂ ਮਦਦ ਕਰ ਸਕਦਾ ਹੈ? ਇਹ ਤਾਂ ਦੇਹ ਦੇ ਨਾਲ ਹੀ ਰਹਿ ਜਾਵੇਗਾ, ਇਸ ਨੇ ਰੂਹ ਦੇ ਨਾਲ ਨਹੀਂ ਜਾਣਾ। ਇਸ ਲਈ ਤੁਸੀਂ ਮੈਨੂੰ ਇਹੋ ਜਿਹਾ ਜਨੇਊ ਪਹਿਨਾਓ ਜੋ ਹਰ ਸਮੇਂ ਮੇਰੇ ਨਾਲ ਰਹੇ, ਜੋ ਅਗਲੇ ਸੰਸਾਰ ਵਿੱਚ ਵੀ ਮੇਰੀ ਸਹਾਇਤਾ ਕਰੇ। ਪੰਡਿਤ ਜੀ ਨੇ ਬਹੁਤ ਸ਼ਾਂਤ ਭਾਵ ਨਾਲ ਪੁੱਛਿਆ ਕਿ ਪੁੱਤਰ ਨਾਨਕ, ਤੈਨੂੰ ਕਿਹੋ ਜਿਹਾ ਜਨੇਊ ਚਾਹੀਦਾ ਹੈ? ਨਾਨਕ ਜੀ ਨੇ ਕਿਹਾ, ਅਜਿਹਾ ਜਨੇਊ ਜਿਸ ਵਿੱਚ ਦਇਆ, ਸੱਤ, ਸਿੱਖਿਆ ਆਦਿ ਗੁਣ ਹੋਣ। ਫਿਰ ਉਹਨਾਂ ਦੀ ਸਿੱਖਿਆ ਦੀ ਵਿਵਸਥਾ ਪੰਡਿਤ ਗੋਪਾਲ ਦਾਸ ਦੀ ਪਾਠਸ਼ਾਲਾ ਵਿੱਚ ਕਰ ਦਿੱਤੀ ਗਈ। ਸੋਲਾਂ ਸਾਲ ਦੀ ਉਮਰ ਤੱਕ Guru Nanak Dev Ji ਨੇ ਸੰਸਕ੍ਰਿਤ, ਫਾਰਸੀ ਅਤੇ ਹਿੰਦੀ ਕਈ ਭਾਸ਼ਾਵਾਂ ਵਿੱਚ ਮੁਹਾਰਤ ਹਾਸਲ ਕਰ ਲਈ ਸੀ। ਸੰਨ ਚੌਦਾਂ ਸੌ ਸਤਾਸੀ ਵਿੱਚ Guru Nanak Dev Ji ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ ਸ਼੍ਰੀ ਚੰਦ ਅਤੇ ਲਖਮੀ ਦਾਸ ਹੋਏ ਸਨ। ਗੁਰੂ ਜੀ ਆਪਣੇ ਬਚਪਨ ਦੇ ਦੋਸਤ ਭਾਈ ਮਰਦਾਨੇ ਦੇ ਨਾਲ ਸੁਲਤਾਨਪੁਰ ਲੋਧੀ ਰਹਿਣ ਲੱਗੇ, ਜਿੱਥੇ ਉਹਨਾਂ ਨੇ ਲੇਖਾਕਾਰ ਦੀ ਨੌਕਰੀ ਕੀਤੀ। ਇੱਥੇ ਗੁਰੂ ਜੀ ਨੇ ਦਿਨ ਦੇ ਦੌਰਾਨ ਕੰਮ ਕੀਤਾ ਅਤੇ ਸਵੇਰੇ ਸ਼ਾਮ ਉਹਨਾਂ ਨੇ ਰਬਾਬ 'ਤੇ ਭਾਈ ਮਰਦਾਨੇ ਨਾਲ ਸਿਮਰਨ ਕੀਤਾ ਅਤੇ ਭਜਨ ਗਾਏ। ਇੱਕ ਸਵੇਰ ਜਦੋਂ ਉਹ ਵੇਈਂ ਨਦੀ ਵਿੱਚ ਇਸ਼ਨਾਨ ਕਰ ਰਹੇ ਸਨ ਤਾਂ ਉਹਨਾਂ ਨੇ ਪਰਮਾਤਮਾ ਦੀ ਪੁਕਾਰ ਸੁਣੀ। ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨ ਹੋਏ। ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਦੇ ਪਹਿਲੇ ਵਾਕ ਜੋ ਉਹਨਾਂ ਨੇ ਬੋਲੇ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ। Guru Nanak Dev Ji ਨੇ ਫਿਰ ਆਪਣੇ ਜੀਵਨ ਦਾ ਅਗਲਾ ਪੜਾਅ ਸ਼ੁਰੂ ਕੀਤਾ। ਆਪਣੇ ਵਿਲੱਖਣ ਸਿਧਾਂਤ ਦਾ ਪ੍ਰਚਾਰ ਸਾਰੇ ਸੰਸਾਰ ਵਿੱਚ ਕੀਤਾ। Guru Nanak Dev Ji ਨੇ ਭਾਈ ਮਰਦਾਨੇ ਨਾਲ ਭਾਰਤ, ਏਸ਼ੀਆ, ਤਿੱਬਤ, ਅਰਬ ਵਿੱਚ ਚੱਲਦੇ ਹੋਏ ਅਧਿਆਤਮਕ ਯਾਤਰਾਵਾਂ ਕੀਤੀਆਂ। ਯਾਤਰਾਵਾਂ ਵਿੱਚ ਉਹਨਾਂ ਨੇ ਪਰਮਾਤਮਾ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ।
ਉਹਨਾਂ ਨੇ ਮੁਗਲ ਸ਼ਾਸਕਾਂ ਦੀ ਧਰਮ ਤੰਤਰ ਦੀ ਨਿਖੇਧੀ ਕੀਤੀ। ਉਹਨਾਂ ਨੇ ਹੰਕਾਰ, ਝੂਠ ਅਤੇ ਪਖੰਡ ਦੇ ਖਤਰਿਆਂ ਦਾ ਵਰਣਨ ਕੀਤਾ। ਲੋਕਾਂ ਨੂੰ ਭਗਤੀ ਕਰਨ ਦਾ ਸੱਦਾ ਦਿੱਤਾ। ਉਹਨਾਂ ਨੇ ਇਮਾਨਦਾਰ ਆਚਰਣ, ਨਿਰਸਵਾਰਥ ਸੇਵਾ 'ਤੇ ਆਧਾਰਿਤ ਘਰੇਲੂ ਜੀਵਨ ਜੀਣ 'ਤੇ ਜ਼ੋਰ ਦਿੱਤਾ। Guru Nanak Dev Ji ਪਰਮਾਤਮਿਕ ਗਿਆਨ ਵੰਡਣ ਲਈ ਪਹਿਲੀ ਪ੍ਰਚਾਰ ਯਾਤਰਾ 'ਤੇ ਨਿਕਲੇ। ਗੁਰੂ ਜੀ ਸੁਲਤਾਨਪੁਰ ਲੋਧੀ ਤੋਂ ਲੰਮਾ ਸਫ਼ਰ ਤੈਅ ਕਰਕੇ ਸੈਦਪੁਰ ਪਹੁੰਚੇ। ਉੱਥੇ ਉਹਨਾਂ ਨੇ ਬਾਜ਼ਾਰ ਵਿੱਚ ਇੱਕ ਵਿਅਕਤੀ ਨੂੰ ਲੱਕੜ ਤੋਂ ਤਿਆਰ ਕੀਤੀਆਂ ਚੀਜ਼ਾਂ ਵੇਚਦੇ ਵੇਖਿਆ, ਜੋ ਸਾਧੂ ਸੰਤਾਂ ਦੀ ਸੇਵਾ ਕਰਦਾ ਹੁੰਦਾ ਸੀ। ਉਸ ਦਾ ਨਾਂ ਲਾਲੋ ਸੀ। ਉਸਨੇ ਗੁਰੂ ਜੀ ਨੂੰ ਆਪਣੇ ਘਰ ਰਹਿਣ ਦਾ ਸੱਦਾ ਦਿੱਤਾ। ਗੁਰੂ ਜੀ ਭਾਈ ਮਰਦਾਨੇ ਦੇ ਨਾਲ ਉਸ ਦੇ ਘਰ ਪਹੁੰਚੇ। ਲਾਲੂ ਨੂੰ ਹਿੰਦੂ ਵਰਨ ਭੇਦ ਅਨੁਸਾਰ ਸ਼ੂਦਰ ਸਮਝਿਆ ਜਾਂਦਾ ਸੀ। ਉਸਨੇ ਗੁਰੂ ਜੀ ਦੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ। ਇਸੇ ਤਰ੍ਹਾਂ ਗੁਰੂ ਜੀ ਨੂੰ ਮਲਿਕ ਭਾਗੋ, ਜੋ ਕਿ ਗਰੀਬ ਕਿਸਾਨਾਂ ਤੋਂ ਅਨਾਜ ਇਕੱਠਾ ਕਰਕੇ ਭੋਜਨ ਤਿਆਰ ਕਰਦਾ ਸੀ, ਉਸਨੇ ਵੀ ਆਪਣੇ ਘਰ ਭੋਜਨ 'ਤੇ ਗੁਰੂ ਜੀ ਨੂੰ ਸੱਦਿਆ, ਪਰ ਗੁਰੂ ਜੀ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਗੁਰੂ ਜੀ ਦੇ ਨਾ ਜਾਣ ਤੋਂ ਉਹ ਬਹੁਤ ਕ੍ਰੋਧਿਤ ਹੋਇਆ। ਮਲਿਕ ਭਾਗੋ ਕਹਿਣ ਲੱਗਾ ਕਿ ਉਹ ਸ਼ੂਦਰ ਦੇ ਘਰ ਰੋਟੀ ਖਾ ਕੇ ਆਏ ਹਨ, ਜੋ ਕਿ ਉਹ ਰੋਟੀ ਰੁੱਖੀ ਸੁੱਖੀ ਸੀ। ਫਿਰ ਉਹ ਮੇਰੇ ਘਰ ਕਿਉਂ ਨਹੀਂ ਆਏ, ਕਿਉਂਕਿ ਮੈਂ ਬਹੁਤ ਤਰ੍ਹਾਂ ਦੇ ਪਕਵਾਨ ਵੀ ਬਣਾਏ ਹਨ। ਸਾਰੇ ਸੰਤ ਮਹਾਤਮਾ ਭੋਜਨ ਛਕ ਕੇ ਚਲੇ ਗਏ ਹਨ। ਗੁਰੂ ਜੀ ਨੇ ਕਿਹਾ ਕਿ ਹੱਕ ਹਲਾਲ ਤੇ ਮਿਹਨਤ ਨਾਲ ਕਮਾਈ ਹੀ ਕਰਨੀ ਚਾਹੀਦੀ ਹੈ। ਕਿਸੇ ਦਾ ਖੂਨ ਚੂਸ ਕੇ ਬਣਾਇਆ ਭੋਜਨ ਮਨ ਨੂੰ ਸੰਤੁਸ਼ਟੀ ਨਹੀਂ ਕਰ ਕਰ ਸਕਦਾ। Guru Nanak Dev Ji ਮਲਕ ਭਾਗੋ ਤੋਂ ਇੱਥੇ ਜਿੱਤ ਪ੍ਰਾਪਤ ਕਰਕੇ ਜਦ ਉਹ ਵਾਪਸ ਗਏ ਤਾਂ ਉੱਥੋਂ ਦੇ ਸਥਾਨਕ ਫੌਜਦਾਰ ਨਵਾਬ ਜ਼ਾਲਿਮ ਖਾਂ ਦਾ ਪੁੱਤਰ ਬਿਮਾਰ ਹੋ ਗਿਆ। ਵੈਦਾਂ ਹਕੀਮਾਂ ਨੇ ਹੱਥ ਖੜ੍ਹੇ ਕਰ ਦਿੱਤੇ। ਮਲਿਕ ਭਾਗੋ ਨੇ ਉਸ ਨੂੰ ਸੁਝਾਅ ਦਿੱਤਾ ਕਿ ਸਥਾਨਕ ਪੀਰਾਂ ਫਕੀਰਾਂ ਰਾਹੀਂ ਅੱਲ੍ਹਾ ਦੀ ਦਰਗਾਹ 'ਚ ਮੰਨਤ ਮੰਨੀ ਜਾਵੇ। ਇਹ ਗੱਲ ਸੁਣ ਕੇ ਜ਼ਾਲਿਮ ਖਾਂ ਨੇ ਹੁਕਮ ਦਿੱਤਾ ਕਿ ਸਾਰੇ ਪੀਰਾਂ ਫਕੀਰਾਂ ਨੂੰ ਫੜ ਕੇ ਲਿਆਇਆ ਜਾਵੇ। ਸ਼ਹਿਰ ਦੇ ਸਾਰੇ ਪੀਰਾਂ ਫਕੀਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਪੀਰਾਂ ਫਕੀਰਾਂ ਵਿੱਚ Guru Nanak Dev Ji ਵੀ ਸਨ। ਇਹ ਸੁਣ ਕੇ ਜ਼ਾਲਮ ਖਾਂ ਨੇ ਕਿਹਾ ਕਿ ਮੇਰੇ ਪੁੱਤਰ ਲਈ ਦੁਆ ਮੰਗੋ, ਜੇਕਰ ਮੇਰਾ ਪੁੱਤਰ ਤੰਦਰੁਸਤ ਹੋ ਗਿਆ ਤਾਂ ਮੈਂ ਤੁਹਾਨੂੰ ਖੁਸ਼ ਕਰ ਦੇਵਾਂਗਾ। ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਅੱਲ੍ਹਾ ਦੀ ਦਰਗਾਹ ਵਿੱਚ ਜ਼ਬਰਦਸਤੀ ਦੀ ਦੁਆ ਕਬੂਲ ਨਹੀਂ ਹੁੰਦੀ। ਉੱਥੇ ਤਾਂ ਕੇਵਲ ਪ੍ਰੇਮ ਭਗਤੀ ਜਾਂ ਸੱਚੇ ਦਿਲ ਦੀ ਪੁਕਾਰ ਹੀ ਸੁਣੀ ਜਾਂਦੀ ਹੈ।
ਫੌਜਦਾਰ ਜ਼ਾਲਿਮ ਖਾਂ ਨੂੰ ਗੁਰੂ ਜੀ ਦੀ ਗੱਲ ਸਹੀ ਲੱਗੀ। ਉਸਨੇ ਸਾਰੇ ਪੀਰਾਂ ਫਕੀਰਾਂ ਨੂੰ ਤੁਰੰਤ ਰਿਹਾ ਕਰ ਦਿੱਤਾ। ਜਦੋਂ ਗੁਰੂ ਜੀ ਆਪਣੀ ਪਹਿਲੀ ਪ੍ਰਚਾਰਕ ਯਾਤਰਾ ਦੌਰਾਨ ਲਾਹੌਰ ਸ਼ਹਿਰ ਪਹੁੰਚੇ ਤਾਂ ਉਸ ਸਮੇਂ ਸ਼ਰਾਧ ਦੇ ਦਿਨ ਸਨ। ਲਾਹੌਰ ਪਹੁੰਚ ਕੇ ਆਪ ਜੀ ਨੇ ਜਵਾਹਰ ਮੱਲ ਦੇ ਚੌਹਟੇ ਵਿੱਚ ਇੱਕ ਕੂਏ ਕੋਲ ਪੀਪਲ ਹੇਠਾਂ ਆਪਣਾ ਡੇਰਾ ਲਾ ਲਿਆ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਆਪ ਪ੍ਰਭੂ ਦੀ ਭਗਤੀ ਵਿੱਚ ਲੀਨ ਹੋ ਗਏ। ਪਰ ਕੁਝ ਲੋਕ ਉੱਥੇ ਪਸ਼ੂ ਪੰਛੀਆਂ ਨੂੰ ਪਰੇਸ਼ਾਨ ਕਰਨ ਲੱਗ ਪਏ। ਉਹ ਪਸ਼ੂਆਂ ਦਾ ਕਤਲ ਕਰਨ ਲੱਗ ਪਏ। ਆਪ ਜੀ ਕਹਿਣ ਲੱਗੇ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਗੁਰੂ ਜੀ ਨੇ ਇਸ ਦਾ ਕਰੜਾ ਵਿਰੋਧ ਕੀਤਾ। ਆਪਣੇ ਸਵਾਰਥ ਲਈ ਜੀਵਾਂ ਦੀ ਹੱਤਿਆ ਕਰਨਾ ਪਾਪ ਹੈ। ਉੱਥੋਂ ਦਾ ਇੱਕ ਪ੍ਰਸਿੱਧ ਵਪਾਰੀ ਦੁਨੀ ਚੰਦ ਪੂਜਾ ਲਈ ਠਾਕੁਰ ਦੁਆਰੇ ਆਇਆ ਤਾਂ ਉਸਨੇ ਗੁਰੂ ਜੀ ਨੂੰ ਇੱਕ ਸੰਨਿਆਸੀ ਜਾਣ ਕੇ ਆਪਣੇ ਘਰ ਪਿੱਤਰ ਭੋਜਨ ਤੇ ਸੱਦਾ ਦਿੱਤਾ। ਆਪ ਜੀ ਨੇ ਪਿੱਤਰ ਭੋਜ ਸ਼ੁਰੂ ਕਰਨ ਦੇ ਸਮੇਂ ਉਪਦੇਸ਼ ਦਿੱਤਾ ਕਿ ਪਿੱਤਰ ਲੋਕ ਨਾ ਤਾਂ ਕੋਈ ਵੱਖਰੀ ਥਾਂ ਹੈ, ਕਰਮਾਂ ਅਨੁਸਾਰ ਇੱਥੇ ਹੀ ਹੋਰ ਸਰੀਰ ਧਾਰਨ ਕਰਕੇ ਫਲ ਭੁਗਤਣਾ ਪੈਂਦਾ ਹੈ। ਇਹ ਆਵਾਗਮਨ ਦਾ ਚੱਕਰ ਤਦ ਤੱਕ ਖਤਮ ਨਹੀਂ ਹੁੰਦਾ ਜਦ ਤੱਕ ਪ੍ਰਾਣੀ ਖੁਦ ਉਸ ਪਰਮਾਤਮਾ ਦੀ ਕਿਰਪਾ ਦਾ ਪਾਤਰ ਨਹੀਂ ਬਣ ਜਾਂਦਾ। ਇਹਨਾਂ ਕੰਮਾਂ ਨਾਲ ਮ੍ਰਿਤਕ ਆਤਮਾ ਨੂੰ ਕੋਈ ਲਾਭ ਨਹੀਂ ਹੋਣ ਵਾਲਾ। ਜਦੋਂ ਨਾਨਕ ਦੇਵ ਹਰਿਦੁਆਰ ਪਹੁੰਚੇ ਤਾਂ ਉੱਥੇ ਆਪ ਨੇ ਗੰਗਾ ਦੇ ਕਿਨਾਰੇ ਰੇਤ ਦੇ ਮੈਦਾਨ ਵਿੱਚ ਆਪਣਾ ਡੇਰਾ ਲਾ ਲਿਆ। ਉੱਥੇ ਜਾ ਕੇ ਆਪ ਨੇ ਲੋਕਾਂ ਨੂੰ ਵਹਿਮ ਭਰਮਾਂ ਚੋਂ ਕੱਢਿਆ। ਉੱਥੇ ਲੋਕ ਬਹੁਤ ਆਪਣੇ ਪੁਰਖਿਆਂ ਨੂੰ ਪਿੱਤਰ ਲੋਕ ਵਿੱਚ ਪਾਣੀ ਦੇ ਰਹੇ ਸਨ, ਜੋ ਗੁਰੂ ਜੀ ਨੇ ਇਸ ਕਰਮਕਾਂਡ ਦਾ ਨਿਖੇਧ ਨਿਖੇਧਨ ਕੀਤਾ। ਗੁਰੂ ਜੀ ਨੇ ਵੀ ਆਪਣੇ ਖੇਤਾਂ ਨੂੰ ਪਾਣੀ ਦੇਣਾ ਸ਼ੁਰੂ ਕੀਤਾ। ਲੋਕ ਹੱਸਣ ਲੱਗੇ ਕਿ ਤੁਸੀਂ ਇੰਨੀ ਦੂਰ ਖੇਤਾਂ ਨੂੰ ਪਾਣੀ ਕਿਵੇਂ ਦਿਓਗੇ? ਤਾਂ ਗੁਰੂ ਜੀ ਨੇ ਕਿਹਾ ਕਿ ਖੇਤ ਤਾਂ ਮੇਰੇ ਨੇੜੇ ਹਨ, ਪਰ ਜਿਹੜੇ ਸੂਰਜ ਨੂੰ ਤੁਸੀਂ ਪਾਣੀ ਦੇ ਰਹੇ ਹੋ ਉਹ ਕਰੋੜਾਂ ਮੀਲ ਦੂਰ ਹੈ। ਗੁਰੂ ਜੀ ਨੇ ਕਿਹਾ ਕਿ ਇਹ ਵਿਅਰਥ ਰਸਮਾਂ ਨਾ ਕਰੋ, ਤੁਹਾਡਾ ਪਾਣੀ ਨਦੀ ਵਿੱਚ ਡਿੱਗ ਰਿਹਾ ਹੈ। ਇਹ ਵਹਿਮ ਭਰਮ ਮਨ ਘੜਤ ਗੱਲਾਂ ਹਨ। ਇਸ ਦਾ ਅਧਿਆਤਮਿਕ ਜੀਵਨ ਨਾਲ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ। ਇਸ ਤਰ੍ਹਾਂ ਗੁਰੂ ਜੀ ਨੇ ਹੋਰ ਅਨੇਕਾਂ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚੋਂ ਕੱਢਿਆ ਅਤੇ ਬਹੁਤ ਯਾਤਰਾਵਾਂ ਕੀਤੀਆਂ।
ਆਪਣੇ ਜੀਵਨ ਦੇ ਬਾਅਦ ਦੇ ਸਾਲਾਂ ਵਿੱਚ ਗੁਰੂ ਜੀ ਪੰਜਾਬ ਵਿੱਚ ਰਾਵੀ ਦਰਿਆ ਦੇ ਕੰਢੇ 'ਤੇ ਕਰਤਾਰਪੁਰ ਦੀ ਨਗਰੀ ਦੀ ਸਥਾਪਨਾ ਕੀਤੀ। ਇੱਥੇ ਉਹਨਾਂ ਨੇ ਰਹਿ ਕੇ ਇਮਾਨਦਾਰੀ ਨਾਲ ਗੁਜ਼ਾਰਾ ਕੀਤਾ। ਸੰਨ ਪੰਦਰਾਂ ਸੌ ਉਨਤਾਲੀ ਵਿੱਚ ਗੁਰੂ ਜੀ ਨੇ ਆਪਣੇ ਅੰਤਲੇ ਸਮੇਂ ਦੌਰਾਨ ਆਪਣੇ ਦੋਹਾਂ ਪੁੱਤਰਾਂ ਅਤੇ ਕੁਝ ਅਨੁਯਾਈਆਂ ਦੀ ਪਰਖ ਕਰਨ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਦੂਜੇ ਨਾਨਕ ਵਜੋਂ ਸਥਾਪਿਤ ਕੀਤਾ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣੇ ਅਤੇ ਕੁਝ ਸਮੇਂ ਬਾਅਦ ਆਪ ਸੱਚਖੰਡ ਵਿੱਚ ਦਾਖਲ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।